ਮਹਾਰਾਜ, ਪਹਿਲੀ ਗੱਲ ਤਾਂ ਗੁਰੂ ਘਰ 'ਚ ਕੋਈ ਰਾਜਨੀਤਿਕ ਪਾਰਟੀ ਦਾ ਕੋਈ ਇਨਵੋਲਵਮੈਂਟ ਨਹੀਂ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ। ਤੇ ਜੇ 1% ਹੁੰਦਾ ਵੀ ਹੈ ਤੇ ਗੁਰੂ ਘਰ ਆ ਕੇ ਸੇਵਾ ਕਰਨ, ਨਾਮ ਜਪਣ, ਸੰਗਤ ਨੂੰ ਵਿਖਾਣ ਕਿ ਹਾਂ ਸੇਵਾ ਕਰਦੇ ਹਾਂ, ਠੀਕ ਹੈ। ਚਲੋ ਇਸ਼ਤਿਹਾਰ ਦਿੰਦੇ ਵੀ ਨੇ ਕਿਸੇ ਤਰੀਕੇ, ਕੋਈ ਵੀ ਪਾਰਟੀ, ਕਿਸੇ ਐ ਨਹੀਂ ਕਿ ਜ਼ਰੂਰੀ ਬੀਜੇਪੀ ਹੈ, ਕੋਈ ਕਾਂਗਰਸ, ਕੋਈ ਆਮ ਆਦਮੀ, ਕਿਸੇ ਵੀ ਰਾਜਨੀਤਿਕ ਪਾਰਟੀ, ਗੁਰੂ ਘਰ 'ਚ ਕੋਈ ਇਨਵੋਲਵਮੈਂਟ ਨਹੀਂ ਹੋਣਾ ਚਾਹੀਦਾ। ਸੇਵਾ ਹੈ, ਇਨਸਾਨੀਅਤ ਦੇ ਤੌਰ 'ਤੇ ਆ ਕੇ ਸੇਵਾ ਕਰੋ, ਕੋਈ ਮਨਾਹੀ ਨਹੀਂ ਹੈ। ਪਰ ਇਹ ਸਿਰ ਨੰਗੇ ਹੋ ਕੇ, ਬਿਨਾਂ ਸਿਰ ਢੱਕੇ ਐਵੇਂ ਫੋਟੋਆਂ ਪਾ ਕੇ ਤੇ ਇੱਥੋਂ ਪ੍ਰਚਾਰ ਕਰੇ ਕਿ ਅਸੀਂ ਗੁਰੂ ਦਾ ਮਤਲਬ ਸਮਰਪਿਤ ਹਾਂ, ਮਤਲਬ ਉਹਨੂੰ ਜਿਹੜੇ ਹੁਣ ਅੱਗੇ ਸਮਰਪਿਤ ਹੈ, ਆਪਣੀ ਇੱਛਾ ਉਹ ਵਿਖਾਉਂਦੇ ਨੇ ਕਿ ਅਸੀਂ ਗੁਰੂ ਦੇ ਪ੍ਰਤੀ ਬੜੇ ਉਹ ਸੇਵਾ 'ਚ ਹੀ ਅੱਗੇ ਹਾਂ ਜਾਂ ਕੁਛ ਵੀ। ਮਹਾਰਾਜ, ਮੈਂ ਫੋਟੋਆਂ ਵੇਖਦੀ, ਮੈਂ ਤਾਂ ਇੰਨਾ ਮੈਨੂੰ ਅਜੀਬ ਜਿਹਾ ਲੱਗਾ, ਮੈਂ ਕਿਹਾ ਯਾਰ ਕੀ ਕਹਾਣੀ ਹੈ ਗੁਰੂ ਘਰ 'ਚ। ਸੰਗਤ ਨੂੰ ਵੀ ਪੁੱਛਿਆ ਮੈਂ ਦੋ ਤਿੰਨ ਵਾਰ, ਮਹਾਰਾਜ ਕੀ ਇੱਦਾਂ ਹੋ ਰਿਹਾ ਤੇ ਠੀਕ ਹੈ ਚੀਜ਼? ਤੇ ਸੰਗਤ ਕਹਿੰਦੇ ਨਹੀਂ ਇਹ ਗਲਤ ਹੈ। ਮੈਂ ਕਿਹਾ ਤੇ ਮੇਰਾ ਮਾੜਾ ਜਿਹਾ ਸਪੋਰਟ ਕਰੋ।